ਆ ਲੈ ਨੇ ਕੋਈ ਕੈਂਸਰ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਲੋਕਾਂ ਦੇ ਚੈਨ ਚਲੋ ਜੂਨ ਕਰਦੇ ਤੇ ਉਹਦੇ ਵਿੱਚ ਜਿਹੜਾ ਇੱਕ ਇਵੈਂਟ ਤੇ ਮੈਂ ਤੁਹਾਨੂੰ ਬਾਅਦ ਵਿੱਚ ਦੱਸ ਦਿੰਦੀ ਆ 9 ਫੈਬਰੂਰੀ ਨੂੰ ਅਸੀਂ ਸਾਈਕਲੋਥਨ ਕਰ ਰਹੇ ਆ ਜਿਹਨੂੰ ਅਸੀਂ ਕੈਂਸਰ ਅਵੇਅਰਨੈਸ ਰਾਈਡ ਬੋਲ ਰਿਹਾ ਉਹ ਰਾਈਡ ਜਿਹੜੀ ਹੈ 40 ਸਮੋਲ ਰੂਟ ਤੋਂ ਸ਼ੁਰੂ ਹੋ ਕੇ 40 ਸ ਅੰਮ੍ਰਿਤਸਰ ਜਾਏਗੀ ਤੇ 골ਡਨ ਟੈਂਪਲ ਤੇ ਫਿਨਿਸ਼ ਹੋਏਗੀ ਇਟ ਇਜ਼ ਗੋਇੰਗ ਟੂ ਬੀ ਲਾਈਕ 200 ਕਿਲੋਮੀਟਰ ਰਾਈਡ ਜੋ 40 ਸਮੋਲ ਰੂਟ ਨੇ ਇਨੀਸ਼िएटਿਵ ਸ਼ੁਰੂ ਕੀਤਾ ਹੈ ਤਾਂ ਕਿ ਸਭ ਨੂੰ ਅਵੇਅਰ ਕਰ ਸਕੀਏ ਤੇ ਉਹਨਾਂ ਨਾਲ ਆਪਣੀ ਟੀਮ ਵੀ ਨਾਲ ਇੰਟਰੋਡਿਊਸ वी हैव डॉक्टर विश्वदीप गोयल जोनल डायरेक्टर पॉटस अमृतसर लुधियाना मिस्टर गुरदर्शन सिंह मांगर यूनिट हैड मॉल रोड हॉस्पिटल नाली साइंसेस टीम है बिल्कुल विद डॉक्टर दविंदर पाल सिंह प्रिंसिपल कंसलटेंट मेडिकल ऑनकोलॉजी डॉक्टर हरीश माटा डायरेक्टर जनरल एंड ऑनको सर्जरी डॉक्टर अनीश माटिया कंसल्टेंट सर्जल ऑनकोलॉजी डॉक्टर अनमोल रतन कंसल्टेंट हैड एंड नैक ऑनको सर्जरी तो साढ़े स्पेसल गैसट भी ने मिटर जसप्रीत सिंह ਇਟ ਕਲੱਬ ਵੱਲੋਂ ਜੋ ਸਾਨੂੰ ਪਾਰਟਨਰ ਕਰ ਰਹੇ ਨੇ ਸਾਡੀ ਜੋ ਸਾਈਕਲ ਫਾਰ ਰਾਈਡ ਹੈ ਮੋਲਰੂਡ ਤੋਂ ਅੰਮ੍ਰਿਤਸਰ ਤੇ ਹੁਣ ਮੈਂ ਸੈਸ਼ਨ ਓਪਨ ਕਰਦੀ ਆਂ ਐਂਡ ਮੈਂ ਡਾਕਟਰ ਵਿਸ਼ੇਪੋਇਲ ਨੂੰ ਛੇ ਗੈਸ ਕਾਲੀਆ ਕਿ ਤੁਹਾਨੂੰ ਅੱਜ ਦੇ ਇਸ ਇਡੀਆ ਬਾਰੇ ਦੱਸੋ ਯਾਰਲੀ ਤੇ ਆ ਜਿੱਦਾਂ ਵੀ ਤੁਹਾਨੂੰ ਪਤਾ ਹੈ ਕਿ ਜੀ ਕੀ ਚਾਰ ਪਰਦੇ ਦੀ ਜੋ ਕੀ ਵਲ ਟੈਂਸਿਟੀ ਬਣਾਇਆ ਜਾਂਦਾ ਹੈ ਤੇ ਅੱਜ ਅਸੀਂ ਇੱਥੇ ਫੋਟੋਸ ਹਸਪੀਟਲ ਚੰਡੀਗੜ੍ਹ ਰੋਡ ਦੇ ਫੋਟੋਸ ਹਸਪੀਟਲ ਮੋਲਰੂਡ ਵੱਲੋਂ ਅਸੀਂ ਇਕੱਠੇ ਹੋਏ ਆਏ ਇੱਥੇ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਨ ਲਈ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜੇ ਕੈਂਸਰ ਕੋਈ ਇੱਕ ਬਹੁਤ ਹੀ ਚਾਰਾ ਕੁਮਾਰੀ ਮੰਨਿਆ ਜਾਂਦਾ ਹੈ ਸਾਡੀ ਕੋਸ਼ਿਸ਼ ਹੈ ਕਿ ਜੀ ਸਾਡੀ ਟੀਮ ਵੱਲੋਂ ਹੈਡ ਮੂਵਮੈਂਟ ਹਾਂ ਹਾਂ ਜੀ ਸਾਡੀ ਕੋਸ਼ਿਸ਼ ਹੈ ਕਿ ਜਿੱਦ ਕਿਸੇ ਫੋਟੇਸ ਹਸਪਤਲ ਵੱਲੋਂ ਇਹ ਸੀ ਕਿ ਉਹ ਕਾਲਾ ਕੀਤਾ ਹੈ ਕਿ ਜਿੱਦ ਕਿਸੇ ਕਿਸ ਤਰ੍ਹਾਂ ਥੋੜੇ ਹਲਕੇ ਦੇ ਵਿੱਚ ਥੋੜੇ ਹੱਥ ਉੱਤੇ ਰੱਖ ਕੇ ਕਰੋ ਰਾਈਟ ਪਤਾ ਲੱਗੇ ਗੱਲਬਾਤ ਕਰਦੇ ਹਾਂ ਗੱਲਬਾਤ ਕਰਦੇ ਹਾਂ ਹਾਂਜੀ ਸੋ ਅਸੀਂ ਫੋਟੇਸ ਹਸਪਤਲ ਵੱਲੋਂ ਲੋਕਾਂ ਦੇ ਵਿੱਚ ਅਸੀਂ ਕੈਂਸਰ ਦੇ ਬਾਰੇ ਅਵੇਅਰਨੈਸ ਸਪਰੈਡ ਕਰਨਾ ਚਾਹੁੰਦੇ ਹਾਂ ਕਿ ਇਹ ਸੇ ਉਪਲਬਧਨ ਚਾਹਤ ਅਸੀਂ ਪ੍ਰਿੰਸੀਪਲਸ ਕੀਤੀ ਹੈ ਕਿ ਜਿਸ ਲੋਕਾਂ ਦੱਸ ਸਕੀਏ ਕਿ ਜਿੱਕੇ ਪੂਰੇ ਬਿਨੇ ਦੇ ਵਿੱਚ ਪਤਰੀ ਦੇ ਪੂਰੇ ਮੰਦ ਦੇ ਵਿੱਚ ਅਸੀਂ ਬਹੁਤ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਐਕਟੀਵਿਟੀਜ਼ ਕਰਾਂਗੇ ਉਹਦੇ ਦੀ ਸਭ ਤੋਂ ਪਹਿਲਾ ਜ ਸੱਡੀ ਅਸੀਂ ਸਵੇਰੇ ਉਹ ਫੋਕੇ ਸਾਸਨ ਮੋਲ ਰੋਡ ਤੋਂ ਸਿੱਖ ਸਾਈਕਲੋਥੰਦਾ ਅਰੇਂਜਮੈਂਟ ਕੀਤਾ ਹੈ ਜਿਹਦੇ ਇਸ ਕੇਸੀ ਪੂਰੇ ਵਿਧਾਨੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਕੈਂਸਰ ਵਾਸਤੇ ਅਵੇਰਨੈਸ ਕ੍ਰੀਏਟ ਕਰਾਉਣੇ ਉਹਦੇ ਲਈ ਕਿ ਜੀ অলਮੋਸਟ 200 ਕਿਲੋਮੀਟਰ ਦੀ ਸਾਈਕਲੋਥੰਦਾ ਹੋਏਗੀ ਕਿ ਜਿਹੜੀ ਇਥੋਂ ਚੰਡੀਗੜ੍ਹ ਫੋਟਿਸ ਬਾਲ ਰੂਟ ਤੋਂ ਸਟਾਰਟ ਹੋਵੇ ਜਲੰਧਰ ਹੁੰਦੇ ਹੋਏ ਅੰਮ੍ਰਿਤਸਰ ਪਹੁੰਚੇਗੀ ਉਥੇ ਅੰਮ੍ਰਿਤਸਰ ਸਾਡਾ ਜਿਹੜਾ ਦੂਜਾ ਹਸਪੀਟਲ ਹੈ ਫੋਟਿਸ ਸਪੋਰਟਸ ਅੰਮ੍ਰਿਤਸਰ ਹਸਪੀਟਲ ਉਥੇ ਦੀ ਟੀਮ ਉਹ ਰਿਸੀਵ ਕਰੇਗੀ ਕਿ ਅਸੀਂ ਉਥੇ ਵੀ ਅੰਮ੍ਰਿਤਸਰ ਦੇ ਲੋਕਾਂ ਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਇਹ ਇਸ ਮੈਸੇਜ ਨੂੰ ਤਾਂ ਕੈਨਸਰ ਨੂੰ ਪੂਰੀ ਤਰ੍ਹਾਂ ਹਰਿਆ ਜਾ ਸਕਦਾ ਹੈ ਬਾਕੀ ਸਤਿਨਾਮ ਮੇਰੀ ਪੂਰੀ ਟੀਮ ਅਵੇਲੇਬਲ ਹੈ ਉਹ ਆਪਣੇ ਫੋਟੋ ਜੜ ਵੀ ਆਪਕਸ਼ਣ ਤੋਂ ਨਾਲ ਆ ਸਕਦੇ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਡਾਕਟਰ ਮਾਟਾ ਇਥੇ ਡਾਇਰੈਕਟਰ ਸਰਜਿਕਲ ਓਨਕੋਲੋ ਸੋ ਜਿਵੇਂ ਕਿ ਦੱਸਿਆ ਡਾਕਟਰ ਸਾਹਿਬ ਨੇ ਕਿ 4 ਫਰਵਰੀ ਪੂਰੀ ਦੁਨੀਆ ਦੇ ਵਿੱਚ ਵਰਡ ਕੈਂਸਰ ਡੇ ਦੇ ਰੂਪ ਨਾਲ ਮਨਾਇਆ ਜਾਂਦਾ ਹੈ ਤੇ ਹਰ ਵਾਰੀ ਕੋਈ ਨਾ ਕੋਈ ਥੀਮ ਹੁੰਦਾ ਤਾਂ ਇਸ ਕੀ ਦਾ ਥੀਮ ਹੈ ਯੂਨਾਈਟਿਡ ਬਾਈ ਯੂਨੀਕ ਉਹ ਇੱਕ ਯੂਨੀਕ ਜਿਹਾ ਥੀਮ ਜਿਹੜਾ ਵਰਡ ਕੈਂਸਰ ਆਰਗੇਨਾਈਜੇਸ਼ਨ ਦੱਸਤਾ ਹੈਗਾ ਉਹਦੇ ਚ ਉਹ ਕਹਿੰਦੇ ਕਿ ਅਸੀਂ ਕੈਂਸਰ ਨੂੰ ਟਰੀਟ ਕਰਨਾ ਹੈ ਹਰ ਇੱਕ ਪੇਸ਼ੇਂ ਨੂੰ ਇੱਕ ਯੂਨੀਕ ਤਰੀਕੇ ਦੇ ਨਾਲ ਸੋ ਇਹਦਾ ਥੀਮ ਹੈ ਕਿ ਪੇਸ਼ੇਂ ਨੂੰ ਪਰਸਨਲ ਅਟੈਂਸ਼ਨ ਦੇ ਕੇ ਉਹਨਾਂ ਦੀ ਪਰਸਨਲ ਜਿਹੜੀ ਉਹ ਨੀਡਸ ਨੂੰ ਧਿਆਨ ਰੱਖਦੇ ਨੀਡਸ ਬੇਸਡ ਯੂਨੀਕ ਦਾਸਨਲਡ ਕੈਂਸਰ ਟਰੀਟ ਕੀਤਾ ਜਾਵੇ। ਸੋ ਐਵੇਂ ਤਰ੍ਹਾਂ ਦੇ ਜਿੰਨੇ ਵੀ ਉਪਰਾਲੇ ਹੁੰਦੇ ਨੇ ਜਿਵੇਂ ਕਿ ਅ ਵਰਡ ਕੈਂਸਰ ਡੇ ਹੈ ਜਾਂ ਟਬੈਕੋ ਡੇ ਹੁੰਦੇ ਨੇ ਕਈ ਤਰ੍ਹਾਂ ਦੇ ਹੁੰਦੇ ਨੇ ਉਹਨਾਂ ਦਾ ਪਰਪਸ ਇਹੀ ਹੈ ਕਿ ਅਸੀਂ ਮਨਾਨ ਦਾ ਮਤਲਬ ਇਹ ਹੈ ਕਿ ਇੱਕ ਤਰ੍ਹਾਂ ਦੀ ਅਵੇਅਰਨੈਸ ਸੋਸਾਇਟੀ 'ਚ ਪਹੁੰਚੇ ਕਿ ਵੀ ਦੋ ਚੀਜ਼ਾਂ ਇੱਕ ਤੱਕ ਕੈਂਸਰ ਲਾਏ ਇਲਾਜ ਨਹੀਂ ਹੈ। ਦੂਸਰਾ ਕਿ ਉਹਨੂੰ ਜਲਦੀ ਕਿਵੇਂ ਫੜਿਆ ਜਾ ਸਕਦਾ ਹੈ ਕਿਉਂਕਿ ਅੱਜ ਦੀ ਡੇਟਸ ਕੈਂਸਰ ਜੜੇ ਇੱਕ ਲਾਈਫਸਟਾਈਲ ਡਿਜ਼ੀਜ਼ ਬਣ ਗਿਆ ਹੋਇਆ ਹੈ। ਸੋ ਲੋਕਾਂ ਨੂੰ ਜਗ੍ਹਾ-ਜਗ੍ਹਾ ਤੇ ਇਸ ਚੀਜ਼ ਬਾਰੇ ਜਾਗਰੂਕ ਕਿਉਂਕਿ ਕੈਂਸਰ ਇੰਨਾ ਜ਼ਿਆਦਾ ਇੰਨਾ ਅਲਰਮਿੰਗ ਸਟੇਜ ਦੇ ਨਾਲ ਵਧ ਰਿਹਾ ਹੈ ਕਿ ਆਉਣ ਵਾਲੇ 10-15 ਸਾਲਾਂ 'ਚ ਨੰਬਰ 1 ਕੈਂਸਰ ਕਿਲਰ ਬਣ ਜਾਏਗਾ ਦੁਨੀਆ ਦੇ ਵਿੱਚ ਸੋ ਉਸ ਚੀਜ਼ ਨੂੰ ਪ੍ਰिवेंट ਕਰਨ ਲਈ ਹੱਲੇ ਵੀ ਕੇਸਸ ਬਹੁਤ ਜ਼ਿਆਦਾ ਨਹੀਂ ਹੈ ਇਹ ਨਹੀਂ ਕਿ ਆਉਣ ਵਾਲੇ ਟਾਈਮਸ ਵਧੇਗਾ ਹੁਣ ਵੀ ਸੋ ਇੱਕ ਬਹੁਤ ਜ਼ਰੂਰੀ ਹੈ ਕਿ ਸੋਸਾਇਟੀ 'ਤੇ ਜਾਗਰੂਕਤਾ ਪੈਦਾ ਹੋਵੇ ਜਦੋਂ ਇਦਾਂ ਦੇ ਜ਼ਿਆਦਾ ਜ਼ਿਆਦਾ ਉਪਰਾਲੇ ਹੋਣਗੇ ਤੁਹਾਡੇ ਲੋਕਾਂ ਦੇ ਮਾਧਮੇਨ ਸੋਸਾਇਟੀ ਨੂੰ ਇਹ ਪਹੁੰਚੇਗੀ ਖਬਰ ਕਿ ਜੀ ਇਹ ਕੈਂਸਰ ਬਾਰੇ ਜ਼ਿਆਦਾ ਤੋਂ ਜ਼ਿਆਦਾ ਗੱਲ ਕਰੀਏ ਜ਼ਿਆਦਾ ਜ਼ਿਆਦਾ ਇਹ ਸਿੰਪਟਮਸ ਬਾਰੇ ਗੱਲ ਕਰੀਏ ਜਿਆਦਾ ਜਿਆਦਾ ਇਸ ਬਾਰੇ ਗੱਲ ਕੇ ਕੇਮਿਓ ਨੂੰ अर्ली ਡਾਇਗਨੋਸਿਸ ਕਰ ਸਕਦੇ ਆ ਤਾਂ ਜੋ ਕੈਂਸਰ ਤੇ ਅਸੀਂ ਜਿੱਤ ਪਾਉਣਾ ਤਾਂ ਪਤਾ ਨਹੀਂ ਪੁਆਇਸ਼ੀਨ ਨੀਅਰ ਕਿੰਨਾ ਪੋਸਿਬਲ ਹੈ ਪਰ ਹਾਂ ਇਹਨੂੰ ਆਪਾਂ ਚੰਗੇ ਸਿਹਤਾਰੂ ਤਰੀਕੇ ਨਾਲ ਲੜ ਸਕੀਏ ਤਾਂ ਕਿ ਆਨਮਲੇ ਜਿਹੜੀਆਂ ਸਾਡੀਆਂ ਪੁਛਤਾ ਨੇ ਉਹਨਾਂ ਨੂੰ ਕੈਂਸਰ ਦਾ ਇਨਸੀਡੈਂਸ ਘਟ ਜਾਏ ਉਹਨਾਂ ਦੀ ਜ਼ਿੰਦਗੀ ਜਿਹੜੀ ਸੁਖਾਲੀ ਹੋਵੇ ਜੀ ਜਿਵੇਂ ਕਿ ਤਨਸਾਰਿਆਂ ਨੂੰ ਪਤਾ ਆਏਗਾ ਕਿ ਇਹ ਮਹੀਨਾ ਜਿਵੇਂ ਆਪਾਂ ਜਨਵਰੀ ਵੀ ਦੱਸਿਆ ਹੈਗਾ ਕਿ ਆਪਾਂ ਕੈਂਸਰ ਅਵੇਰਨੈਸ ਮੰਥ ਦੇ ਤੌਰ ਤੇ ਮਨਾ ਰਹੇ ਹੈਗੇ ਆ ਹੁਣ ਜਦ ਆਪਾਂ ਇਹ ਗੱਲ ਕਰਦੇ ਆ ਕਿ ਕੈਂਸਰ ਦੇ ਟਰੀਟਮੈਂਟ ਦੇ ਵਿੱਚ ਬਹੁਤ ਇਲਾਜ ਆ ਚੁੱਕੇ ਹੈਗੇ ਆ ਅੱਜਕੱਲ ਬਹੁਤ ਅੱਛੀ-ਚੀ ਸਰਜਰੀਜ਼ ਹੋ ਰਹੀਆਂ ਨੇ ਬਹੁਤ ਨਵੇਂ-ਨਵੇਂ ਦਵਾਈਆਂ ਆ ਚੁੱਕੀਆਂ ਨੇ ਇਹ ਇੱਕ ਪੱਖ ਹੈਗਾ ਕੈਂਸਰ ਟਰੀਟਮੈਂਟ ਦਾ ਇਹਦੇ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜੇ ਕਿਸੇ ਮਰੀਜ਼ ਨੂੰ ਕੈਂਸਰ ਹੋ ਗਿਆ ਤਾਂ ਅਸੀਂ ਉਹਦੀ ਜਾਨ ਬਚਾ ਸਕਦੇ ਹਾਂ ਉਹਨੂੰ ਠੀਕ ਕਰ ਸਕਦੇ ਹਾਂ ਪਰ ਐਜ਼ ਅ ਟਰੀਟਿੰਗ ਡਾਕਟਰ ਐਜ਼ ਅ ਟਰੀਟਿੰਗ ਯੂਨਿਟ ਮੇਨ ਮਕਸਦ ਸਾਡਾ ਇਹ ਨਹੀਂ ਹੁੰਦਾ ਕਿ ਸਿਰਫ ਆਪਾਂ ਟਰੀਟਮੈਂਟ ਹੀ ਕਰਨੀ ਹੈਗਾ ਸਾਡਾ ਮੇਨ ਮਕਸਦ ਇਹ ਵੀ ਹੁੰਦਾ ਕਿ ਲੋਕਾਂ ਨੂੰ ਇਹ ਇਸ ਵਾਰ ਜਾਗਰੂਕਤਾ ਕਰੀਏ ਤਾਂ ਕਿ ਇਹ ਪ੍ਰੋਬਲਮ ਹੋ ਸਾਡੇ ਵਾਸਤੇ ਇੱਕ ਆਇਡਲ ਸੋਸਾਇਟੀ ਹੋਊਗੀ ਜਿਸ ਤਿੱਕੇ ਹਰ ਬੰਦੇ ਨੂੰ ਪਤਾ ਹੋਵੇ ਕਿ ਮੇਰੇ ਤੇ ਕੈਂਸਰ ਰਿਸਕ ਕਿੰਨਾ ਹੈਗਾ ਮੈਂ ਟੈਸਟ ਕਰਾਵਾਂ ਤਾਂ ਕਿ ਪ੍ਰਮਾਤਮਾ ਨਾ ਕਰੇ ਕਿ ਉਹਨੂੰ ਕੈਂਸਰ ਹੋਵੇ ਪਰ ਜੇ ਹੋਵੇ ਵੀ ਤਾਂ ਉਸ ਸਟੇਜ ਤੇ ਪਤਾ ਲੱਗ ਜਾਏ ਜਿਸ ਤੇ ਕਿ ਸ਼ਾਇਦ ਉਹਦਾ ਟ੍ਰੀਟਮੈਂਟ ਦਾ ਕੋਸਟ ਜਿਹੜਾ ਹੈਗਾ ਸਿਰਫ 10 ਪੈਸੇ ਹੀ ਰਵੇ ਰਾਦਰਦਨ ਕਿ ਉਹ ਆਪਣੀ ਪੂਰੀ ਪੂੰਜੀ ਇਹ ਜਮ੍ਹਾਂ ਪੂੰਜੀ ਹੈਗੀ ਪੂਰੇ ਘਰ ਪਰਿਵਾਰ ਦੇ ਖਰਚੇ ਤੇ ਲਾ ਲੇ ਇਸੀ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਾਡਾ ਟ੍ਰੀਟਮੈਂਟ ਸਿਰਫ ਕੈਂਸਰ ਟ੍ਰੀਟਮੈਂਟ ਨਹੀਂ ਹੈਗਾ ਕੈਂਸਰ ਪ੍ਰੀਵੈਂਸ਼ਨ ਵੀ ਹੈ ਤੇ ਇਸੀ ਕਰਕੇ ਹਰ ਸਾਲ ਫਰਵਰੀ ਦਾ ਮਹੀਨਾ ਜਿਹੜਾ ਕਿ WHO World Health Organization ਕਹਿੰਦਾ ਹੈ ਕਿ ਕੈਂਸਰ ਅਵੇਰਨੈਸ ਮੰਦ ਕਰਨਾ ਹੈ ਅਵੇਰਨੈਸ ਦਾ ਮਤਲਬ ਹੁੰਦਾ ਕਿ ਹਰ ਇਨਸਾਨ ਜੋ ਹੈਗਾ ਆ ਉਹਨਾਂ ਇਸ ਚੀਜ਼ ਬਾਰੇ ਅਸੀਂ ਜਾਗਰੂਕ ਕਰੀਏ ਕਿ ਭਰਾਵਾ ਜਾਂ ਫਿਰ ਕੋਈ ਵੀ ਲੇਡੀ ਹੋਵੇ ਦਿਨੋਂ ਆਪਾਂ ਕਹਿ ਸਕੇ ਕਿ ਕੋਈ ਵੀ ਇਨਸਾਨ ਅੱਜ ਦੀ ਦੁਨੀਆ 'ਚ ਕੈਂਸਰ ਤੋਂ ਇਮਿਊਨ ਨਹੀਂ ਹੈਗਾ ਇਹ ਚਾਹੇ ਕੋਈ ਕਹੇ ਕਿ ਮੈਂ ਬੀੜੀ ਨਹੀਂ ਪੀਂਦਾ ਮੈਂ ਸਿਗਰਟ ਨਹੀਂ ਪੀਂਦਾ ਮੈਂ ਕੋਈ ਬੁਰਾ ਕੰਮ ਨਹੀਂ ਕਰਦਾ ਮੈਂ ਖਾਣਾ ਠੀਕ ਖਾਂਦਾ ਉਸ ਇਨਸਾਨ ਨੂੰ ਵੀ ਕੈਂਸਰ ਹੋ ਸਕਦਾ ਹੈਗਾ ਹਾਲਾਂਕਿ ਚਾਂਸ ਉਸ ਦੇ ਘੱਟ ਹੈਗਾ ਪਰ ਉਹਨੂੰ ਜਾਗਰੂਕ ਰਹਿਣਾ ਚਾਹੀਦਾ ਹੈਗਾ ਇਸ ਕਰਕੇ ਚਾਹੇ ਕੋਈ ਵੀ ਇਨਸਾਨ ਹੋਵੇ ਉਹਨੂੰ ਕੈਂਸਰ ਬਾਰੇ ਜਾਗਰੂਕ ਕਰਨਾ ਇਹ ਸਾਡਾ ਸਮਾਜ ਦੇ ਪ੍ਰਤੀ ਫਰਜ਼ ਹੈਗਾ ਤੇ ਇਸ ਪੂਰੇ ਮਹੀਨੇ 40s ਹਸਪੀਟਲ ਇਈ ਤਰ੍ਹਾਂ ਦਾ ਪ੍ਰੋਗਰਾਮ ਕਰੂਗੇ ਤਾਂ ਕਿ ਅਸੀਂ ਲੋਕਾਂ ਨਾਲ ਜੁੜ ਸਕੀਏ ਕਈ ਜਗ੍ਹਾ ਤੇ ਅਸੀਂ ਜਾਵਾਂਗੇ ਜਿਵੇਂ ਕਿ ਅਸੀਂ ਦੱਸ ਰਹੇ ਕਿ 9 ਫਰਵਰੀ ਅਸੀਂ ਇੱਕ ਕੈਂਸਰ ਸਾਈਕਲੋਥਨ ਕਰ ਰਹੇ ਹਾਂ ਜਿਹੜਾ ਕਿ ਫੋਰਟਿਸ ਲੁਧਿਆਣਾ ਤੋਂ ਫੋਰਟਿਸ ਅੰਮ੍ਰਿਤਸਰ ਤੱਕ ਜਾਊਗੀ 200 ਕਿਲੋਮੀਟਰ ਦੀ ਹੋਗੀ ਅਤੇ ਪੂਰੇ ਰਸਤੇ ਜਿੱਥੇ ਵੀ ਅਸੀਂ ਰੁਕਾਂਗੇ ਜਿੱਥੇ ਵੀ ਲੋਕਾਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਇਸ ਕਰਕੇ ਅਵੇਅਰ ਕਰਾਂਗੇ ਕਿ ਇਸ ਮਹੀਨੇ ਤੁਸੀਂ ਆਪਣੇ ਆਪਣੇ ਇੱਕ ਪ੍ਰੋਟੋਕਾਲ ਸੈੱਟ ਕਰ ਲਓ ਤਾਂ ਕਿ ਆਪਾਂ ਜਿਹੜੇ ਟੈਸਟ ਕਰਾਣੇ ਹੈਗੇ ਉਹ ਕਰਵਾਈਏ ਤਾਂ ਕਿ ਇਸ ਬਿਮਾਰੀ ਤੋਂ ਅਸੀਂ ਬਚ ਸਕੀਏ ਲੋਕਾਂ ਦੇ ਮਨ 'ਚ ਇੱਕ ਬਹੁਤ ਡਰ ਹੁੰਦਾ ਇਸ ਗੱਲ ਨੂੰ ਲੈ ਕੇ ਕਿ ਅਸੀਂ ਟੈਸਟ ਕਿਉਂ ਕਰਾਈਏ ਕਿਤੇ ਕੁਝ ਨਿਕਲ ਨਾ ਆਏ ਕਿਤੇ ਕੁਝ ਪਤਾ ਨਾ ਲੱਗ ਜਾਏ ਮੈਨੂੰ ਕੁਝ ਹੋ ਨਾ ਜਾਏ ਅਸੀਂ ਇਹੀ ਜਿਹੜਾ ਡੌਗਮ ਹੈਗੇ ਤੋੜਨਾ ਚਾਹੁੰਦੇ ਆ ਕਿ ਭਈ ਚੰਗੀ ਗੱਲ ਆ ਨਾ ਨਿਕਲੇ ਪਰ ਜੇ ਨਿਕਲ ਵੀ ਜਾਊਗਾ ਤਾਂ ਐਟਲੀਸਟ ਤੁਹਾਡੇ ਭਲੇ ਵਾਸਤੇ ਹੈਗਾ ਇਸ ਚੀਜ਼ ਤੋਂ ਡਰ ਜੇ ਜੇ ਆਪਾਂ ਇਹ ਖਿਆਲ ਖਿਆਲ ਬਣਾ ਲਾਂਗੇ ਕਿ ਮੈਂ ਜੇ ਟੈਸਟ ਨਹੀਂ ਕਰਾਂਦਾ ਤਾਂ ਹੀ ਚੰਗਾ ਹੈ ਇਹ ਸਭ ਤੋਂ ਵੱਡੀ ਬੇਵਕੂਫੀ ਹੈਗੀ ਅੱਜ ਕੱਲ ਦੇ ਜ਼ਮਾਨੇ ਬਿਕੋਜ਼ ਜਦ ਇਹ ਬਿਮਾਰੀ ਆਂਦੀ ਹੈਗੀ ਆ ਤਾਨੂੰ ਪਤਾ ਵੀ ਨਹੀਂ ਲੱਗਦਾ ਕਿ ਇੱਥੇ ਕਦੋਂ ਸ਼ੁਰੂ ਹੋ ਜਾਂਦੀ ਲੋਕੀ ਆ ਕੇ ਸਾਨੂੰ ਕਹਿੰਦੇ ਕਿ ਇਹ ਸਾਨੂੰ ਕੁਝ ਮਹੀਨੇ ਤੋਂ ਪ੍ਰੋਬਲਮ ਸੀਗੀ ਯੈਸ ਕੁਝ ਮਹੀਨੇ ਤੋਂ ਸੀਗੀ ਪਰ ਜੇ ਤੁਸੀਂ ਇਹਨੂੰ ਸਾਲ ਪਹਿਲੇ ਟੈਸਟ ਕਰਾਇਆ ਹੁੰਦਾ ਤੇ ਉਸ ਤੋਂ ਬਚ ਸਕਦੇ ਸੀਗੇ ਇਸ ਕਰਕੇ ਪੂਰੇ ਕੈਂਸਰ ਅਵੇਅਰਨੈਸ ਇਹ ਸਾਡੇ ਸਾਡਾ ਡਿਊਟੀ ਹੈਗੀ ਹੈ ਸਾਡੇ ਸਾਰਿਆਂ ਦੀ ਡਿਊਟੀ ਹੈਗੀ ਹੈ ਕਿ ਅਸੀਂ ਸਮਾਜ ਨੂੰ ਇਸ ਬਾਰੇ ਦੱਸੀਏ ਤੇ ਇਹ ਪੂਰੇ ਮਹੀਨੇ ਫੋਰਟਿਸ ਹਸਪੀਟਲ ਨੂੰ ਜਾਣਾ ਇਸ ਚੀਜ਼ ਨੂੰ ਕਰਦਾ ਰਹੂਗਾ ਥੈਂਕ ਯੂ ਜੀ ਆਪਾਂ ਸ਼ਹਿਰ ਏਰੀਆ ਦੇ ਵਿੱਚ ਜੇ ਅਸੀਂ ਲੋਕਾਂ ਨੇ ਕਰਦੇ ਚਲੋ ਮੀਡੀਆ ਰਾਹੀਂ ਵੀ ਸਪਰੈਡ ਹੋ ਕੇ ਅਵੇਅਰਨੈਸ ਸਪਰੈਡ ਹੋ ਰਹੀ ਪਰ ਮੋਟਿਸ ਹਸਪੀਟਲ ਡਾਕਟਰ ਹਨੀਸ਼ ਮੈਂ ਕੈਂਸਰ ਸਰਜਨ ਦੇ ਤੌਰ ਤੇ ਫੋਰਟਿਸ ਲੁਧਿਆਣਾ ਤੇ ਫੋਰਟਿਸ ਅੰਮ੍ਰਿਤਸਰ ਦੋਨੋਂ ਸੈਂਟਰਸ ਤੇ ਕੰਮ ਕਰ ਰਹੇ ਆ ਜਿਵੇਂ ਕਿ ਅੱਜ ਮੇਰੇ ਸਾਰੇ ਰਿਸਪੈਕਟਡ ਸੀਨੀਅਰਸ ਨੇ ਦੱਸਿਆ ਕਿ ਆਪਾਂ ਕੈਂਸਰ ਅਵੇਅਰਨੈਸ ਬਾਰੇ ਗੱਲ ਕਰਨੀ ਹੈ ਤੇ ਐਜ਼ ਅ ਸਰਜਨ ਹੋਣ ਦੇ ਨਾਤੇ ਕੈਂਸਰ ਸਰਜਨ ਹੋਣ ਦੇ ਨਾਤੇ ਮੈਂ ਇੱਕ ਮੈਸੇਜ ਸਾਰਿਆਂ ਨੂੰ ਦੇਣਾ ਚਾਹੂੰਗਾ ਕਿ ਆਪਾਂ ਹੁਣ ਅੱਜ ਦੀ ਡੇਟ 'ਚ ਬੜੇ ਹੀ ਪਰਸਨਲਾਈਜ਼ਡ ਕੈਂਸਰ ਟ੍ਰੀਟਮੈਂਟ ਵੱਲ ਜਾਂਦੇ ਜਾ ਰਹੇ ਹਾਂ ਜੋ ਦੌਰ ਹੈ ਇਹ ਨਹੀਂ ਹੈ ਕਿ ਹਰ ਕੈਂਸਰ ਪੇਸ਼ੈਂਟ ਨੂੰ ਇੱਕੋ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਹੈ ਇੱਕੋ ਤਰ੍ਹਾਂ ਦੀ ਸਰਜਰੀ ਹੋਣੀ ਹੈ ਔਰ ਇਹ ਵੀ ਨਹੀਂ ਹੈ ਕਿ ਬਹੁਤ ਬੜੀਆਂ-ਬੜੀਆਂ ਸਰਜਰੀਜ਼ ਹੋਣੀਆਂ నో ਡਾਊਟ ਕੈਂਸਰ ਸਰਜਰੀਜ਼ ਕੁਝ ਹੱਦ ਤੱਕ ਬਹੁਤ ਬੜੀਆਂ ਹੁੰਦੀਆਂ ਪਰ ਹਰ ਪੇਸ਼ੈਂਟ ਨੂੰ ਹੀ ਇੰਨੀ ਜ਼ਿਆਦਾ ਵੱਡੀ ਸਰਜਰੀ ਔਰ ਜ਼ਿਆਦਾ ਲੰਬੀ ਰਿਕਵਰੀ ਵਾਲਾ ਟ੍ਰੀਟਮੈਂਟ ਮਿਲਣਾ ਹੈ ਜ਼ਰੂਰੀ ਨਹੀਂ ਹੈ ਸੋ ਬਹੁਤ ਲੋਕ ਇਹ ਧਾਰਨਾ ਰੱਖ ਲੈਂਦੇ ਆ ਆਪਣੇ ਮਨ 'ਚ ਕਿ ਕੈਂਸਰ ਹੋ ਗਿਆ ਤਾਂ ਇਹ ਕੈਂਸਰ ਦਾ ਆਪਰੇਸ਼ਨ ਹੋਣਾ ਹੈ ਅਸੀਂ ਮਹੀਨਾ ਮੰਜੇ ਤੇ ਲੱਗੇ ਰਵਾਂਗੇ ਅਸੀਂ ਰਿਕਵਰ ਨਹੀਂ ਕਰ ਪਾਵਾਂਗੇ ਉਹ ਚੀਜ਼ ਨਹੀਂ ਹੈ ਅੱਜ ਦੀ ਡੇਟ ਵਿੱਚ ਅਸੀਂ ਇੰਨੀ ਐਡਵਾਂਸ ਤੇਕਨੀਕਲ ਸਰਜਰੀਜ਼ ਕਰਦੇ ਆਂ ਕੈਂਸਰ ਦੇ ਪੇਸ਼ੈਂਟ ਸਰਜਰੀ ਤੋਂ ਬਾਅਦ ਕਈ ਤਰ੍ਹਾਂ ਦੇ ਅਗਲੇ ਦਿਨ ਹੀ ਡਿਸਚਾਰਜ ਹੋ ਜਾਂਦੇ ਆਂ ਕੁਝ ਪੇਸ਼ੈਂਟ ਦੋ ਤਿੰਨ ਦਿਨਾਂ ਵਿੱਚ ਡਿਸਚਾਰਜ ਹੋ ਜਾਂਦੇ ਆਂ ਅਸੀਂ ਲੈਪਰੋਸਕੋਪਿਕ ਨਾਲ ਵੀ ਕਈ ਸਰਜਰੀਜ਼ ਕੈਂਸਰ ਟ੍ਰੀਟਮੈਂਟ ਲਈ ਕਰ ਪਾ ਰਹੇ ਆਂ ਸੋ ਇਹ ਜਿਹੜੇ ਮੈਸੇਜ ਆ ਲੋਕਾਂ ਤੱਕ ਜਾਣਾ ਬਹੁਤ ਜ਼ਰੂਰੀ ਹੈ ਦੂਸਰਾ ਇੱਕ ਸਰਜਰੀ ਦੇ ਨਾਮ ਤੇ ਆ ਬਾਇਓਪਸੀ ਦੇ ਨਾਮ ਤੇ ਬਹੁਤ ਲੋਕਾਂ ਦੀ ਧਾਰਨਾ ਹੁੰਦੀ ਹੈ ਕਿ ਜੀ ਕੈਂਸਰ ਨੂੰ ਜੇ ਆਪਾਂ ਚਾਕੂ ਲਵਾ ਲਿਆ ਕੈਂਸਰ ਨੂੰ ਜੇ ਸੂਈ ਲਵਾ ਲਈ ਤਾਂ ਕੈਂਸਰ ਫੈਲ ਜਾਊਗਾ ਐਦਾਂ ਨਹੀਂ ਹੁੰਦਾ ਜਦ ਤੱਕ ਆਪਾਂ ਬਾਇਪਸੀ ਦਾ ਟੈਸਟ ਨਹੀਂ ਕਰਾਂਗੇ ਤਦ ਤੱਕ ਸਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਕਿਹੜੇ ਪ੍ਰਕਾਰ ਦਾ ਕੈਂਸਰ ਹੈ ਔਰ ਉਹਦਾ ਕੀ ਟਰੀਟਮੈਂਟ ਹੋਣਾ ਹੈ ਸੋ ਬਾਇਪਸੀ ਕਰਨੀ ਹੈ ਨਹੀਂ ਕਰਨੀ ਹੈ ਸਰਜਰੀ ਕਰਨੀ ਹੈ ਨਹੀਂ ਕਰਨੀ ਹੈ ਇਹ ਡਿਸੀਜਨ ਤੁਸੀਂ ਆਪਣੇ ਡਾਕਟਰ ਤੇ ਛੱਡਣਾ ਹੈ ਆਪਣੇ ਡਾਕਟਰ ਦੀ ਸਲਾਹ ਲੈ ਕੇ ਡਿਸੀਜਨ ਲੈਣਾ ਹੈ ਨਾ ਕਿ ਜੋ ਮਿੱਤ ਬਨੇ ਹੋਏ ਐ ਸੋਸਾਇਟੀ ਵਿੱਚ ਉਸ ਮਿੱਤ ਦੇ ਬੇਸ ਤੇ ਡਿਸੀਜਨ ਲੈਣਾ ਹੈ ਸੋ ਕਿਸੇ ਨੂੰ ਵੀ ਜੇ ਕੋਈ ਕੈਂਸਰ ਦੇ ਕੋਈ ਲੱਛਣ ਹੈਗੇ ਆ ਜਾਂ ਕੋਈ ਇਸ ਤਰ੍ਹਾਂ ਦੀ ਸਮੱਸਿਆ ਹੈ ਮੇਰੀ ਸਭ ਨੂੰ ਅੱਜ ਤੁਹਾਡੇ ਰਾਈ ਇਹੀ ਹੈ ਕਿ ਬੇਨਤੀ ਸਾਰੀ ਲੋਕਾਂ ਨੂੰ ਕਿ ਤੁਸੀਂ ਪਲੀਜ਼ ਕੈਂਸਰ ਸਪੈਸ਼ਲਿਸਟ ਨੂੰ ਓਨਕੋਲੋਜਿਸਟ ਨੂੰ ਜਾ ਕੇ ਜ਼ਰੂਰ ਮਿਲਣਾ ਹੈ ਕਿ ਆਪਣੇ ਆਸਪੜੋਸ ਦੇ ਲੋਕਾਂ ਬਾਰੇ ਜਾਂ ਕਿਸੇ ਹੋਰ ਦੀ ਗੱਲ ਸੁਣ ਕੇ ਇਹ ਡਿਸੀਜਨ ਨਹੀਂ ਲੈ ਲੈਣਾ ਜੀ ਕਿ ਮੇਰਾ ਇਲਾਜ ਨਹੀਂ ਹੋ ਸਕਦਾ ਜਾਂ ਮੈਂ ਇਹ ਇਲਾਜ ਕਰਾਣਾ ਹੈ ਸੋ ਉਹਦੇ ਲਈ ਤੁਸੀਂ ਕੰਸਰਨ ਓਨਕੋਲੋਜਿਸਟ ਨੂੰ ਚਾਹੇ ਉਹ ਸਰਜੀਕਲ ਓਨਕੋਲੋਜਿਸਟ ਹੋਵੇ ਮੈਡੀਕਲ ਓਨਕੋਲੋਜਿਸਟ ਹੋਵੇ ਉਹਨਾਂ ਨੂੰ ਜਾ ਕੇ ਮਿਲੋ ਇੱਕ ਵਾਰ ਉਹਨਾਂ ਤੋਂ ਪੁੱਛੋ ਕੀ ਟ੍ਰੀਟਮੈਂਟ ਹੈ ਫਿਰ ਜੋ ਡਾਕਟਰ ਤੁਹਾਨੂੰ ਸਲਾਹ ਦੇਣਗੇ ਉਸ ਅਕੋਰਡਿੰਗ ਕਰੋ ਤੇ ਆਪਾਂ ਇਸ ਬਿਮਾਰੀ ਤੋਂ ਇਸੇ ਤਰੀਕੇ ਨਾਲ ਜਿੱਤ ਸਕਦੇ ਹਾਂ ਇਹ ਦੱਸਿਆ ਕੈਨਸਲ ਹੋ ਗਿਆ ਇਸ ਪਾਰੇ ਤੁਹਾਡਾ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਗੱਗਾ ਨਗਰ ਤੋਂ ਔਲਵਾੜੀ ਕੁ ਟ੍ਰੇਨ ਚਲਦੀ ਹੈ ਜਿਸ ਦਾ ਨਾਂ ਹੀ ਕੈਨਸਲ ਟ੍ਰੇਨ ਹੈ ਕਿਉਂਕਿ ਉਸ ਤੇ ਵਿੱਚ ਕੈਨਸਲ ਤੇ ਮਰੀਜ਼ ਹੀ ਭਰ ਕੇ ਜਾਂਦੇ ਹੁੰਦੇ ਉਹਦਾ ਨਾਂ ਵੀ ਤੁਸੀਂ ਜਦੋਂ ਪੁੱਛੋਗੇ ਉੱਥੋਂ ਅਨਾਉਂਸਮੈਂਟ ਹੁੰਦੀ ਕਿ ਕੈਨਸਲ ਟ੍ਰੇਨ ਇਹਨੇ ਵਜ ਕੇ ਇਹਨੇ ਮਿੰਟਸ ਪਲੇਟਫਾਰਮ ਤੋਂ ਚਲੇਗਾ ਰੀਜ਼ਨ ਰੀਜਨ ਦੇ ਸਾਰੇ ਜਾਣਦੇ ਕਿ ਇੱਥੇ ਵਾਟਰ ਪੋਲੂਸ਼ਨ ਜਿਹੜਾ ਕੋਈ ਦਰਿਆ ਦਾ ਪਾਣੀ ਉੱਧਰ ਜਾ ਰਿਹਾ ਉਹਨੇ ਹਰ ਘਰ ਦੇ ਵਿੱਚ ਪੇਸ਼ੈਂਟ ਕੀਤਾ ਕੈਂਸਰ ਦਾ ਹਰ ਘਰ ਦੇ ਵਿੱਚ ਪੇਸ਼ੈਂਟ ਸੌ ਗੱਲ ਦਾ ਮਸਲਾ ਮੇਰਾ ਸਵਾਲ ਇਹ ਹੈ ਕਿ ਜਿਹੜੀਆਂ ਦਵਾਈਆਂ ਦੀ ਗੱਲ ਕਰਦੇ ਨੇ ਸੈਂਟਰ ਗਵਰਨਮੈਂਟ ਦੀ ਹੈ ਜੀ ਕੈਂਸਰ ਦੇ ਦਵਾਈਆਂ ਸਸਤੀਆਂ ਕਰਦੀਆਂ ਉਹਦਾ ਕੀ ਵਾਕਈ ਤੁਹਾਨੂੰ ਲੱਗਦਾ ਕਿ ਕੋਈ ਬੈਨੀਫਿਟਸ ਹੈ ਜੀ ਸਰ ਦੇਖੋ ਬਿਲਕੁਲ ਬੈਨੀਫਿਟ ਹੈ ਜੀ ਕਿਉਂਕਿ ਸਰਕਾਰ ਵੱਲੋਂ ਵੀ ਕੋਸ਼ਿਸ਼ ਹੈ ਕਿ ਜੀ ਕਿ ਉਹ ਕੈਂਸਰ ਦੀ ਜਿਹੜੀ ਦਵਾਈਆਂ ਖਾਸ ਕਰਕੇ ਇਸ ਤਰ੍ਹਾਂ ਦੀਆਂ ਦਵਾਈਆਂ ਜਿਹੜੀ ਇਮਿਊਨੋਥੈਰੇਪੀਜ਼ ਕਹਿੰਦੇ ਨੇ ਇਹ ਜੀ ਹਾਈ ਐਂਡ ਥੈਰੇਪੀਜ਼ ਨੇ ਜਿਹੜੇ ਇੰਡੀਆ 'ਚ ਨਹੀਂ ਬੰਦੀਆਂ ਜਾਂ ਫਿਰ ਦੇਸ਼ ਨਹੀਂ ਬੰਦੀਆਂ ਇੰਪੋਰਟ ਕਰਨੀਆਂ ਪੈਂਦੀਆਂ ਉਹਨਾਂ ਤੇ ਡਿਊਟੀ ਲੱਗਦੀ ਹੈ ਉਹ ਕਾਸਟ ਹੁੰਦੀ ਹੈ ਉਹਦੇ ਕਰਕੇ ਜਿਹੜੀ ਹੈ ਕਿ ਜੀ ਕਿ ਕੈਂਸਰ ਦੀ ਦਵਾਈਆਂ ਦੀ ਜਿਹੜੀ ਕੀ ਕਾਸਟ ਜ਼ਿਆਦਾ ਹੁੰਦੀ ਹੈ ਜਿਹੜਾ ਕਿ ਪੇਸ਼ੇ ਨੂੰ ਵੀ ਖਰਚਾ ਜ਼ਿਆਦਾ ਪੈਂਦਾ ਹੈ ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜੀ ਕਿ ਅਸੀਂ ਮਰੀਜ਼ ਨੂੰ ਜਿੰਨੀ ਖੈਲਪ ਕਰ ਸਕੀਏ ਉਹ ਜ਼ਰੂ ਤੇ ਸਰਕਾਰ ਵੱਲੋਂ ਵੀ ਉਪਰਾਲਾ ਹੁੰਦਾ ਹੈ ਸਾਡੇ ਵੱਲੋਂ ਵੀ ਹੁੰਦਾ ਹੈ ਤੇ ਇਸ ਤੋਂ ਇਲਾਵਾ ਜਿਹੜੀ ਕੰਪਨੀਆਂਜ਼ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਆ ਜਿਹੜੇ ਕੋਈ ਗਰੀਬ ਪੇਸ਼ੰਤ ਹੁੰਦੇ ਨੇ ਉਹਨਾਂ ਨੂੰ ਅਸੀਂ ਫ੍ਰੀ ਟਰੀਟਮੈਂਟ ਵੀ ਕਰਾਉਣ ਦੀ ਕੋਸ਼ਿਸ਼ ਕਰਦੇ ਆ ਸਾਡੇ ਡਾਕਟਰ ਸਾਹਿਬ ਹੈਗੇ ਨੇ ਨਾਲ ਤੇ ਉਹ ਕੁਝ ਪੇਸ਼ੰਤ ਹੁੰਦੀ ਹੈ ਕਿ ਇੱਕ ਇੰਜੈਕਸ਼ਨ ਦੇ ਨਾਲ ਇੱਕ ਇੰਜੈਕਸ਼ਨ ਅਸੀਂ ਫ੍ਰੀ ਵੀ ਕਰਵਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਕੁਝ ਕੱਟ ਡਿਸਕਾਊਂਟਡ ਰੇਟਸ ਤੇ ਵੀ ਕੋਸ਼ਿਸ਼ ਕਰਾਈ ਕਰਨੀ ਚਾਹੁੰਦੇ ਨੇ নো ਡਾਊਟ ਦੇਖੋ ਜਿਵੇਂ ਕਿ ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਜੇ ਕੈਂਸਰ ਨੂੰ ਆਪਾਂ ਸਹੀ ਟਾਈਮ ਤੇ ਨਹੀਂ ਪਕੜਾਂਗੇ ਨਹੀਂ ਟਰੀਟਮੈਂਟ ਸਟਾਰਟ ਕਰਾਂਗੇ ਤਾਂ ਇਲਾ यही चीज़ जो आप अर्ली आइडेंटीफाई करिए स्क्रीनिंग का जो मोटिव है तो मोटिव यही है कि जो आप अर्ली स्टेज से आइडेंटिफाई करिए इलाज सस्ता भी होएगा तो नाले आउटकम भी बहुत अच्छा आएगा डॉक्टर साहब अज तो ना एक्चुअली की सर जी कॉमन कीमोथेरेपी दवाइया होंदियाँ ने ਇਹਨਾਂ ਅੰਦਰ ਤੋਂ ਮੋਰਨ 80% ਕੈਂਸਰ ਵੀ ਯੂਜ਼ ਹੁੰਦੀਆਂ ਨੇ ਜਿਹੜੀ ਅੱਜ ਤੋਂ 10 ਸਾਲ ਪਹਿਲੇ ਜਿੰਨਾ ਖਰਚਾ ਸੀਗਾ ਅੱਜ ਉਹ ਕੀਮੋਥੈਰਪੀ ਦਾ ਖਰਚਾ ਉਸ ਤੋਂ ਔਰ ਮੈਂ 30% ਹੀ ਰਹਿ ਗਿਆ बिकॉज ਉਹ ਸਾਰੀ ਦਵਾਈਆਂ ਸਰਕਾਰ ਨੇ ਡਰਗ ਰੈਗੂਲੇਸ਼ਨ ਦੇ ਵਿੱਚ ਲਿਆਤੀਆਂ ਨੇ ਕਿ ਤੁਸੀਂ ਇਸ ਰੇਟ ਤੋਂ ਉੱਪਰ ਦਵਾਈ ਬਣਾਈ ਨਹੀਂ ਸਕਦੇ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਇੱਕ ਇੰਜੈਕਸ਼ਨ ਦਾ ਨਾਮ ਦੱਸਦਾ ਉਹਦਾ ਨਾਮ ਸੀ ਡੋਸੀਟੈਕਸਲ ਹੁੰਦਾ ਹੈ ਇਹ 100 ਮਿਲੀਗ੍ਰਾਮ ਦੇ ਇੰਜੈਕਸ਼ਨ ਪਹਿਲਾਂ ਅੱਜ ਤੋਂ 10 ਸਾਲ ਪਹਿਲੇ ਲਗਦੋਂ ਤੋਂ ਉਸ ਵੇਲੇ ਉਹ ਅੱਜ ਤੋਂ 10 ਸਾਲ ਪਹਿਲੇ ਉਹਦਾ ਖਰਚਾ ਤਕਰੀਬਨ 40-45000 ਰੁਪਏ ਆਉਂਦਾ ਸੀ ਅੱ ਕਤ ਸਰਕਾਰ ਆਪਣੇ ਵੱਲੋਂ ਕਰ ਰਹੀ ਹੈਗੀ ਆ ਇਹ ਬਹੁਤ ਵੱਡਾ ਇਨੀਸ਼ੀਏਟਿਵ ਹੈਗਾ ਕਿ ਤੁਸੀਂ ਉਹ ਹਰ ਦਵਾਈ ਜਿਹੜੀ ਕਿ ਲਾਈਫ ਸੇਵਿੰਗ ਦਵਾਈ ਹੈ ਉਹਨੂੰ ਕੋਈ ਡਰਗ ਰੈਗੂਲੇਸ਼ਨ ਨਹੀਂ ਲੈਣੇ ਉਹਦੇ ਉਹਦੇ ਵੀ ਤੁਹਾਨੂੰ ਇਸ ਸਟੇਟ ਤੋਂ ਉੱਪਰ ਜਾ ਹੀ ਨਹੀਂ ਸਕਦੇ ਪਰ ਪ੍ਰੋਬਲਮ ਕੀ ਹੈਗੀ ਹੈ ਕਿ ਕੈਂਸਰ ਦੀ ਬਿਮਾਰੀ ਸਟੈਗਨੈਂਟ ਨਹੀਂ ਰਹਿੰਦੀ ਅੱਜ ਤੁਸੀਂ ਇਲਾਜ ਕਰਾ ਲਏ ਸਸਤੀ ਦਵਾਈ ਨਾਲ ਪਰ ਕੱਲ ਜਾ ਕੇ ਜੇ ਪ੍ਰੋਬਲਮ ਵੱਧਦੀ ਹੈਗੀ ਤਾਂ ਆਫਕੋਰਸ ਤੁਹਾਨੂੰ ਫਿਰ ਅਗਲੇ ਲੈਵਲ ਦੀਆਂ ਦਵਾਈਆਂ ਤੇ ਜਾਣਾ ਪੈਣਾ ਉਹ ਫਿਰ ਹਾਲੇ ਵੀ ਮਹਿੰਗੀਆਂ ਨੇ ਕਿਉਂਕਿ ਇੰਡੀਆ 'ਚ ਦਵਾਈ ਬੰਦ ਹੀ ਨਹੀਂ ਹੈਗੀ ਕਈ ਤੇ ਚਾਹਣੇ ਹਿੰਦੀ ਹੈ ਜੋ ਬਣੇ ਬਨੂਗੇ ਵੀ ਪਰ ਕਿਉਂਕਿ ਉਹਨਾਂ ਦਾ ਪੇਟੈਂਟ ਚੱਲਦਾ ਪਿਆ ਹਲੇ ਜਿਸ ਕੰਪਨੀ ਨੇ ਦਵਾਈ ਬਣਾਈ ਉਹਦਾ ਪੇਟੈਂਟ ਹੁੰਦਾ ਹੈ ਤੇ ਉਹ ਪੇਟੈਂਟ ਚੱਲਦਾ ਕਿਸੇ ਦਾ 10 ਸਾਲ ਚੱਲਦਾ ਹੈ ਕਿ 15 ਸਾਲ ਚੱਲਦਾ ਉਸ ਤੋਂ ਪਹਿਲੇ ਇੰਡੀਆ ਬਣਾ ਹੀ ਨਹੀਂ ਸਕਦਾ ਇਹ ਤਦ ਹੀ ਸੰਭਵ ਹੋ ਸਕਦਾ ਜੇ ਇੰਡੀਆ ਦੇ ਵਿੱਚ ਆਪਣੀ ਰਿਸਰਚ ਐਂਡ ਡਿਵੈਲਪਮੈਂਟ ਹੋਵੇ ਅਸੀਂ ਖੁਦ ਰਿਸਰਚ ਕਰੀਏ ਅਸੀਂ ਖੁਦ ਡਿਵੈਲਪ ਕਰੀਏ ਪਰ ਅਨਫੋਰਚਨਟਲੀ ਇੰਡੀਆ ਦੇ ਵਿੱਚ ਕਦੀ ਵੀ ਰਿਸਰਚ ਐਂਡ ਡਿਵੈਲਪਮੈਂਟ ਕਦੇ ਸਾਡਾ ਫੋਟੇ ਰਿਹਾ ਹੀ ਨਹੀਂ ਹੈਗਾ ਸਾਡੀ ਉਸ ਚ ਮਤਲ ਹੋ ਸਕਦਾ ਹੈ ਕਿ ਤੋਂ 10-15 ਸਾਲ ਵਿੱਚ ਇੰਡੀਆ ਆਪਣੀਆਂ ਦਵਾਈਆਂ ਖੁਦ ਬਣਾਵੇ ਪਰ ਹਾਲੇ ਵੀ ਅਸੀਂ ਉਹੀ ਦਵਾਈਆਂ ਦੇ ਡਿਪੈਂਡੈਂਟ ਆ ਜਿਹੜੇ ਕਿ ਵੈਸਟ ਬਣਾ ਰਿਹਾ ਹੈਗਾ ਤੇ ਅਸੀਂ ਇੰਪੋਰਟ ਕਰ ਰਿਹਾ ਹੈਗੇ ਆ। ਬੋਲ ਹੈਡ ਨੈਕ ਕੈਂਸਰ ਸਰਜਨ ਮੈਂ ਫੋਰਟਿਸ ਚੰਡੀਗੜ੍ਹ ਰੋਡ ਤੇ ਮੌਲ ਰੋਡ ਦੋਵਾਂ ਤੇ ਕੰਮ ਕਰ ਰਿਹਾ ਜਿਸ ਤਰ੍ਹਾਂ ਗੱਪਚਾ ਵਿੱਚ ਦੱਸਿਆ ਇਹ ਸਾਡਾ ਕੈਂਸਰ ਅਵੇਅਰਨੈਸ ਮਨਥ ਹੈਗਾ ਤੇ ਇਸ ਦੇ ਵਿੱਚ ਅਸੀਂ ਵੱਧੋ ਵੱਧ ਲੋਕਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਜਿਹੜੀਆਂ ਕੈਂਸਰ ਦੇ ਰਿਲੇਟਿਡ ਮਿਥਸ ਨੇ ਜਾਂ ਟ੍ਰੀਟਮੈਂਟ ਨੂੰ ਲੈ ਕੇ ਜੋ ਮਿਸਕਨਸੈਪਸ਼ਨਸ ਨੇ ਲੋਕਾਂ ਦੀਆਂ ਉਹ ਸਾਡੀ ਕੋਸ਼ਿਸ਼ ਹੈ ਵੀ ਅਸੀਂ ਵੱਧੋ ਵੱਧ ਕਲੀਅਰ ਕਰ ਸਕੀਏ ਜਿਸ ਤਰ੍ਹਾਂ ਡਾਕਟਰ ਅਨੀਸ਼ ਨੇ ਵੀ ਦੱਸਿਆ ਵੀ ਇੱਕ ਬਹੁਤ ਵੱਡੀ ਮਿਥ ਹੈ ਲੋਕਾਂ ਦੇ ਵਿੱਚ ਵੀ ਜੇ ਅਸੀਂ ਕੈਂਸਰ ਨੂੰ ਅਸੀਂ ਚਾਕੂ ਲਵਾ ਲਿਆ ਜਾਂ ਅਸੀਂ ਪੀਸ ਦਿੱਤਾ ਜਿਸ ਨੂੰ ਅਸੀਂ ਬਾਇਪਸੀ ਕਹਿੰਦੇ ਆ ਤੇ ਉਹ ਸਪਰੈਡ ਹੋਣਾ ਸ਼ੁਰੂ ਹੋ ਜਾਏਗਾ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਹੈ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਸੋ ਦੈਟ ਇਜ਼ ਦਾ ਇਹ ਫਰਸਟ ਸਟੈਪ ਐ ਡਾਇਗਨੋਸਿਸ ਤੇ ਅੱਗੇ ਟਰੀਟਮੈਂਟ ਕਰਨ ਦੇ ਵਿੱਚ ਕੈਂਸਰ ਸੋ ਜੋ ਅੱਜਕਲ ਸਰਜਰੀਜ਼ ਨੇ ਉਹ ਕਾਫੀ ਐਡਵਾਂਸ ਤੇ ਮਤਲਬ ਕਵੈਲਿਟੀ ਆਫ ਲਾਈਫ ਇੰਪਰੂਵ ਕਰਨ ਵਾਲੀਆਂ ਜੋ ਸਰਜਰੀਜ਼ ਹੋ ਗਈਆਂ ਸੋ ਸਰਜਰੀ ਤੋਂ ਬਾਅਦ ਜਿਹੜਾ ਕੈਂਸਰ ਪੇਸ਼ੈਂਟ ਦੀ ਕੁਆਲਿਟੀ ਆਫ ਲਾਈਫ ਆਲਮੋਸਟ ਨਾਰਮਲ ਹੋ ਜਾਂਦੀ ਹੈ ਤੇ ਉਹ ਸੋਸਾਇਟੀ ਦੇ ਵਿੱਚ ਇੱਕ ਆਲਮੋਸਟ ਨਾਰਮਲ ਜ਼ਿੰਦਗੀ ਹੀ ਜਿੰਦਾ ਸੋ ਇਹ ਕੈਂਸਰ ਨਾਲ ਜੋ ਜੁੜਿਆ ਹੋਇਆ ਸਟਿਗਮਾ ਹੈ ਵੀ ਇੱਕ ਵਾਰ ਜੇ ਕੈਂਸਰ ਹੋ ਗਿਆ ਤਾਂ ਬੰਦਾ ਜਿਹੜਾ ਹੈ ਨਾਰਮਲ ਕੰਮ ਜਾਂ ਨਾਰਮਲ ਰੂਟੀਨ ਤੋਂ ਨਹੀਂ ਵਾਪਸ ਆ ਪਾਏਗਾ ਉਹ ਨਹੀਂ ਹੈ অল ডিপেন্ডਸ ਵੀ ਜਿੰਨਾ ਕੈਂਸਰ ਅਸੀਂ ਜਲਦੀ ਡਿਟੈਕਟ ਕਰਨ ਦੇ ਵਿੱਚ ਅਸੀਂ ਮਦਦ ਕਰਾਂਗੇ ਉਹਨਾਂ ਨਾਰਮਲ ਲਾਈਫ ਜਲਦੀ ਪੇਸ਼ੈਂਟ ਟ੍ਰੀਟਮੈਂਟ ਕਰਾਂਗੇ ਥੈਂਕ ਯੂ ਅਸੀਂ ਜਾਣਦੇ ਹਾਂ ਸਾਡੇ ਇਵਨ ਸਾਡੇ ਡਿਪਾਰਟਮੈਂਟ ਦੇ ਲੋਕ ਵੀ ਜਾਣਦੇ ਨੇ ਹੁਣ ਸਪੋਜ਼ ਕਰੋ ਜਿਵੇਂ ਸਾਡੇ ਗਾਇਨਕੋਲੋਜਿਸਟ ਕਲੀਨਿਕ ਗਾਇਨੀ ਦੇ ਕਲੀਗਸ ਨੇ ਸਾਡੇ ਠੀਕ ਹੈ ਉਹਨਾਂ ਦੇ ਕੈਂਪ ਲੱਗਦੇ ਨੇ ਉਹ ਜੋ ਦੌਂ ਚ ਆਉਂਦੀ ਉਹ ਵੀ ਬ੍ਰੈਸ ਕੈਂਸਰ ਬਾਰੇ ਤੇ ਗਾਇਨੀ ਕੈਂਸਰ ਬਾਰੇ ਲੋਕਾਂ ਨੂੰ ਸਭ ਦੱਸਦੇ ਨੇ ਕੋਈ ਵੀ ਡਿਪਾਰਟਮੈਂਟ ਹੋਵੇ ईएनटी ਡਿਪਾਰਟਮੈਂਟ ਜਾ ਰਹੇ ਉਹ ਵੀ ਕੈਂਸਰ ਦੀ ਆਪਣੇ ਵੱਲੋਂ ਦੱਸ ਕੇ ਆਉਂਦੇ ਨੇ ਡਾਕਟਰ ਸਰ ਨੇ ਇਹ ਵੀ ਜਦ ਜਾਣਦੇ ਨੇ ਜਾਣਗੇ ਆਪਣੇ ਵੱਲੋਂ ਕੈਂਸਰ ਦੇ ਸਿਰਫ ਇਹ ਨਹੀਂ ਕਿ ਉੱਥੇ ਕੋਈ ਮਰੀਜ਼ ਦੇਖ ਕੇ ਆ ਗਏ ਨਹੀਂ ਜਿਹੜਾ ਉੱਥੇ ਲੋਕ ਇਕੱਠੇ ਹੋਣਗੇ ਉਹਨਾਂ ਨੂੰ ਸਮਝਾ ਕੇ ਵੀ ਆਣਗੇ ਕਿ ਦੇਖੋ ਜੀ ਤੁਸੀਂ ਤਾਂ ਮਰੀਜ਼ ਨਹੀਂ ਹੈਗੇ ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕੀ ਹੋ ਸਕਦਾ ਅ ਹਰਜੀਤ ਗਿਲਜੀ ਨੇ ਇਹ ਬਹੁਤ ਪੁਰਾਣੇ ਸਾਈਕਲਿਸਟ ਨੇ ਜਦੋਂ ਲੁਧਿਆਣੇ 'ਚ ਸਾਈਕਲਿੰਗ ਸ਼ੁਰੂ ਹੋਈ ਸੀ ਤਾਂ ਹੀ ਵਾਸ ਦਾ ਵਨ ਜਿਨ੍ਹਾਂ ਨੇ ਇਨੀਸ਼ੀਏਟਿਵ ਦਿੱਤਾ ਸੀ ਪ੍ਰਮੋਟ ਕਰਨ ਲਈ ਯਾਨੀ ਇਜ਼ ਅ ਅਲਟਰਾ ਸਾਈਕਲਿਸਟ ਐਂਡ ਮੇਗਾ ਥੈਂਕ ਅ ਇੰਡੀਆ ਦੇ ਵਿੱਚ ਅ ਰਾਈਡਿੰਗੀਆਂ ਚੁਣੀਆਂ ਫੀਮੇਲਸ ਨੇ ਜਿੰਨਾ ਕੋਲ ਮੇਰੇ ਖਿਆਲ ਨਾਲ ਇਨੀ ਅਚੀਵਮੈਂਟਸ ਹੋਣ ਗਿਆ ਅਲਟਰਾ ਸਾਈਕਲਿਸਟ ਨੇ ਇਹ ਕ੍ਰਾਸ ਕੰਟਰੀ ਵੀ ਕਰ ਚੁੱਕੇ ਨੇ ਔਰ ਸੁਦਰਸ਼ਨ ਸਿੰਘ ਪੰਨੀ ਜੀ ਇਹਨਾਂ ਨੇ ਪੈਗੋਂਗ ਲੇਕ ਤੇ ਜਿਹੜੀ ਹਾਈਗੇਸਟ ਫਰੋਜ਼ਨ ਲੇਕ ਆ ਉਹਦੇ ਤੇ 21 ਕਿਲੋਮੀਟਰ ਮੈਰਾਥਨ ਕੀਤੀ ਸੀ ਵਿੱਚ ਜੀਜ਼ ਦਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਇਸ ਤੋਂ ਇਲਾਵਾ ਸੁਖਦਰਸ਼ਨ ਜੀ ਔਰ ਮੀਗਾ ਜੀ ਨੇ ਅੰਮ੍ਰਿਤਸਰ ਤੋਂ ਇਹ ਯੋਧਿਆ ਕੀਤਾ ਸੀ ਬੋਲਿਵੁੱਡ ਪ੍ਰੋਸਟਿੰਗ ਐਸੋਸੀਏਸ਼ਨ ਦਾ ਗਾਟ ਟੈਂਡਮ ਬਾਈਕ ਤੇ ਪਰ ਰੀਸੈਂਟਲੀ ਅਮਾਉਂਟ ਆਵਰ ਸਪੀਕਰ ਕੇ ਆਏ ਨੇ ਐਂਡ ਪ੍ਰੀਤੀ ਮੈਮ ਸ਼ੀ ਇਸ ਫ্রম ਉਮੇਂ ਲੁਧਿਆਣੇ ਅੱਜ ਆਏ ਨੇ ਆਪਣੀ ਕਿਸਮਤੀ ਹੈ ਕਿ ਆਪਣੇ ਨਾਮ ਨੇ 5 ਟਾਈਮਸ ਗਿਨੀਸ ਬੁੱਕ ਆਫ ਵਰਲਡ ਰਕੋਰਡ ਹোল্ডার ਜਿਹਦੇ ਚ ਰਨਿੰਗ ਸਾਈਕਲਿੰਗ ਔਰ ਆਇਰਨਮੈਨ ਆਇਰਨਮੈਨ ਦੇ ਵਿੱਚ ਰਨਿੰਗ ਸਾਈਕਲਿੰਗ সুইਮਿੰਗ ਫਿਨੋ ਆਰ ਲਏ ਨੇ ਐਂਡ ਗੁੱਡ ਵਿਜ਼ਿਟ ਹੀ ਇਜ਼ ਅ ਸਾਈਕਲਿਸਟ ਆਲਸੋ ਔਰ ਜੋ ਅਸੀਂ ਇਹ ਆਰਗੇਨਾਈਜੇਸ਼ਨ ਚਲਾ ਰਹੇ ਹਾਂ ਸਾਈਕਲਿੰਗ ਦੇ ਪ੍ਰੋਮੋਸ਼ਨ ਲਈ ਇਹ ਇਹਨਾਂ ਦਾ ਮਤਲਬ ਬੈਕਬੋਨ ਨੇ ਸਾਡੇ ਉਹਦੇ ਵਿੱਚ ਸਾਰੀ ਮੈਨੇਜਮੈਂਟ ਇਹ ਦੇਖਦੇ ਪ੍ਰਾਈਡ ਅਸੀਂ ਹਰ ਸਾਲ ਕਰਦੇ ਆਂ ਔਰ ਸਾਰੇ ਸਾਈਕਲਿਸਟਸ ਆਫ ਲੁਧਿਆਣਾ ਦਾ ਇੱਕ ਕੰਬਾਈਨਡ ਇਨੀਸ਼ੀਏਟਿਵ ਆ ਔਰ ਇਸ ਵਾਰ ਲੁਧਿਆਣੇ ਤੋਂ ਹਰ ਸਾਲ ਕਰਦੇ ਆਂ ਜਿਹੜਾ ਸਾਰੇ ਲੁਧਿਆਣੇ ਦੇ ਸਾਈਕਲਿਸਟ ਦਾ ਇੱਕ ਕੰਬਾਈਨਡ ਇਨੀਸ਼ੀਏਟਿਵ ਆ ਔਰ ਇਸ ਵਾਰ ਅਸੀਂ 40s ਹਸਪੀਟਲ ਦੇ ਨਾਲ ਕੋਲਾਬੋਰੇਸ਼ਨ ਦੇ ਵਿੱਚ ਕਰ ਰਹੇ ਆ ਕਿਉਂਕਿ ਇਹ ਕੈਂਸਰ ਅਜਵਰਕ ਕੈਂਸਰ ਡੇ ਆ ਔਰ ਅਵੇਅਰਨੈਸ ਮੰਥ ਚੱਲ ਰਿਹਾ ਤੇ ਰਸਤੇ 'ਚ ਸਾਨੂੰ ਅਲੱਗ-ਅਲੱਗ ਹਰ ਸ਼ਹਿਰ ਦੇ ਵਿੱਚ ਸਾਈਕਲਿੰਗ ਕਲੱਬਸ ਮਿਲਦੇ ਨੇ ਔਰ ਅਸੀਂ ਜਾਂਦੇ ਹੋਏ ਇਹ ਅਵੇਅਰਨੈਸ ਦਾ ਮੈਸੇਜ ਸਭ ਨੂੰ ਦਿੰਦੇ ਜਾਵਾਂਗੇ ਕਿ ਇਹ ਲਾ ਇਲਾਜ ਬਿਮਾਰੀ ਨਹੀਂ ਹੈ ਇਹਦਾ ਇਲਾਜ ਹੋ ਸਕਦਾ ਹੈ ਇਹਨੂੰ अर्ਲੀ ਡਿਟੈਕਸ਼ਨ ਕਰਕੇ ਵੀ ਇਹਨੂੰ ਪ੍ਰिवेंट ਕੀਤਾ ਜਾ ਸਕਦਾ ਔਰ ਬਾਕੀ ਸਾਈਕਲਿੰਗ ਦੇ ਨਾਲ ਆਪਾਂ ਆਪਣੀ ਇਮਿਊਨਿਟੀ ਨੂੰ ਕਿਵੇਂ ਸਟਰੋਂਗ ਰੱਖਣਾ ਔਰ ਆਪਣੀ ਹੈਲਥ ਨੂੰ ਅੱਛਾ ਰੱਖਣਾ ਇਹ ਮੈਸੇਜ ਅਸੀਂ ਨਾਲ ਦਵਾਂਗੇ ਜਨਾਬ ਬਾਈਸਾਈਕਲ ਕਲੱਬ ਦਾ ਪ੍ਰੈਜ਼ੀਡੈਂਟ ਹਮ ਹੈ ਬਾਕੀ ਸਾਈਕਲਿਸਟ ਸਾਡੇ ਨਾਲ ਸਾਰੇ ਹੈਗੇ ਆ ਅਸੀਂ 4-5 ਸਾਲ ਹੋ ਗਏ ਸਾਨੂੰ ਸਾਈਕਲਿੰਗ ਰਾਈਡ ਕਰਦੇ ਨੂੰ ਗੋਲਡਨ ਡੰਡਾ ਤੇ ਹੁਣ ਜਿਵੇਂ ਫੋਟਿਸ ਨਾਲ ਅਸੀਂ ਇਨੀਸ਼ੀਏਟਿਵ ਲਿਆ ਤੇ ਕੈਂਸਰ ਅਵੇਅਰਨੈਸ ਰਾਈਡ ਦੇ ਕਰ ਰਹੇ ਹਾਂ ਕਾਫੀ ਚਿਰ ਤੋਂ ਕਰ ਰਹੇ ਹਾਂ ਤੇ ਬਾਕੀ ਸਾਰਿਆਂ ਦੇ ਸਾਥ ਨਾਲ ਆ ਸਾਰੇ ਸਾਈਕਲਿਸਟ ਰਲ ਮਿਲ ਕੇ ਅਸੀਂ ਰਾਈਡ ਵਧੀਆ ਕਰਦੇ ਹਾਂ ਔਰ ਵਧੀਆ ਉੱਥੇ ਪਬਾਜੀ ਦਾ ਅਸ਼ੀਰਵਾਦ ਲੈ ਕੇ ਪੱਥਾ ਟੇਕ ਕੇ ਆਉਂਦੇ ਹਾਂ ਤੇ ਉਹਨਾਂ ਦੀ ਅਸ਼ੀਰਵਾਦ ਨਾਲ ਅਸੀਂ ਚੱਲਦੇ ਹਾਂ ਸਭ ਲੋਕਾਂ ਨੂੰ ਸਰ ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਤੁਸੀਂ ਆਪਣੇ ਸਿਹਤ ਪ੍ਰਤੀ ਜਾਗਰੂਕ ਹੋ ਤੇ ਵੱਧ ਤੋਂ ਵੱਧ ਸਾਈਕਲਿੰਗ ਕਰੋ ਰਨਿੰਗ ਕਰੋ ਸੈਰ ਕਰੋ ਜੋ ਵੀ ਆ ਤੇ ਤੁਸੀਂ ਤੁਹਾਡੀ ਸਿਹਤ ਫਿਟਨੈਸ ਵਧੀਆ ਰਹੇ ਬਹੁਤ ਬਹੁਤ ਧੰਨਵਾਦ ਹੈਨਾ ਫੋਟਸ ਹਸਪੀਟਲ ਵੱਲੋਂ ਫਿਟ ਕਲੱਬ ਤੇ ਉਹਨਾਂ ਸਾਰੇ ਮੈਂਬਰਸ ਨੂੰ ਹੋਰੇ ਆਏ ਹੋਏ ਆਪਣੇ ਸਾਰੇ ਜਿਹੜੇ ਲੁਧਿਆਣਾ ਸਾਈਕਲਿੰਗ ਕਲੱਬ ਦੇ ਮੈਂਬਰਸ ਤੇ ਪ੍ਰੈਜ਼ੀਡੈਂਟ ਉਹਨਾਂ ਨੇ ਜਿਨ੍ਹਾਂ ਨੇ ਕੀ ਫੋਟਸ ਦੇ ਨਾਲ ਮਿਲ ਕੇ ਹੈ ਇਨੀਸ਼ੀਏਟਿਵ ਲੇਤਾ ਹੈ ਕਿ ਜਿੱਕੇ ਜਿਹੜੀ ਅਸੀਂ 골ਡਨ ਟੈਂਪਲ ਰਾਈਡ ਕਰਦੇ ਹਾਂ ਹਰ ਸਾਲ ਉਹ ਉਹਨੂੰ ਇਸ ਵਾਰ ਅਸੀਂ ਕੈਂਸਰ ਦੇ ਨਾਲ ਅਸੋਸੀਏਟ ਕਰਕੇ ਇੱਕ ਮੈਸੇਜ ਦੇ ਜਿਹੜਾ ਹੈ ਕਿ ਆਮ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਆ ਕਿ ਕਿਸ ਤਰ੍ਹਾਂ ਆਪਾਂ ਆਪਣੇ ਆਪ ਨੂੰ ਜਿਹੜਾ ਹੈ ਕਿ ਕੈਂਸਰ ਦੀ ਬਿਮਾਰੀ ਤੋਂ ਬਚਾ ਸਕਦੇ ਹਾਂ ਕਿਹੜੇ-ਕਿਹੜੇ ਚੀਜ਼ਾਂ ਨੇ ਜਿਹੜਾ ਆਪਾਂ ਕਰੀਏ ਤਾਂ ਕਿ ਆਪਾਂ ਆਪਣੇ ਆਪ ਨੂੰ ਇਤਨਾ ਸੇਫ ਕਰ ਸਕੀਏ ਤੇ ਦੂਜਾ ਜਿਹੜਾ अर्ਲੀ ਡਿਟੈਕਸ਼ਨ ਹੈ ਕਿ ਟਾਈਮਲੀ ਆਪਾਂ ਕੈਂਸਰ ਨੂੰ ਆਇਡੈਂਟੀਫਾਈ ਕਰ ਸਕੀਏ ਕਿ ਜਿਹੜੀ ਇਹ ਬਿਮਾਰੀ ਹੈ ਜੇ ਆਪਾਂ ਸਹੀ ਟਾਈਮ ਤੇ ਉਹ ਆਪਾਂ ਪਕੜੀ ਹੈ ਆਈਡੈਂਟੀਫਾਈ ਕਰੀਏ ਡਾਇਗਨੋਸ ਕਰੀਏ ਤੇ ਇਹਦਾ ਇਲਾਜ ਹੋ ਸਕਦਾ ਹੈ ਨਾ ਉਹਦਾ ਖਰਚਾ ਵੀ ਘਟਦਾ ਹੈ ਤੇ ਜਿਹੜੀ ਪੇਸ਼ੈਂਟ ਦੀ ਲਾਈਫ ਹੈ ਉਹ ਵੀ ਉਹ ਵੀ ਬੈਟਰ ਹੁੰਦੀ ਹੈ ਤੇ ਇੱਕ ਇਹੀ ਮੈਸੇਜ ਜਿਹੜਾ ਹੈ ਕਿ ਅਸੀਂ ਇਹ ਸਾਈਕਲੋਥਨ ਦੇ ਥਰੂ ਅਸੀਂ ਜਿਹੜੀ ਕਿ ਅਸੀਂ ਅਪੀ ਕੋਟਿਸ ਮਾਲ ਰੋਡ ਹਸਪਤਾਲ ਤੋਂ ਸ਼ੁਰੂ ਕਰਕੇ ਅਸੀਂ ਕੋਟੇ ਅੰਮ੍ਰਿਤਸਰ ਹਸਪਤਾਲ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਕਰਾਂਗੇ ਤੇ ਮੇਨ ਮੈਸੇਜ ਇਹੀ ਹੈ ਕਿ ਜਿੱਕਿ ਵੀ ਲੋਕਾਂ ਨੂੰ ਜਾਗਰੂਕ ਕਰੀਏ ਅਵੀਰ ਕਰੀਏ ਕਿ ਜੀ ਕਿ ਕਿਸ ਤਰ੍ਹਾਂ ਜੜੀ ਹੈ ਕਿ ਇਹ ਬਿਮਾਰੀ ਹੈ ਕਿ ਸੰ ਅਫੈਕਟ ਕਰਦੀ ਹੈ ਤੇ ਕਿਹੜੇ ਕਿਹੜੇ ਚੀਜ਼ਾਂ ਜੜੀਆਂ ਅਸੀਂ ਕਰਕੇ ਇਹਨੂੰ ਆਪਾਂ ਆਪਣੇ ਆਪ ਨੂੰ ਸਹੀ ਰੱਖ ਸਕਦੇ ਹਾਂ ਫਿਟ ਰੱਖ ਸਕਦੇ ਹਾਂ ਜਿਵੇਂ ਕਿ ਅਬ ਬਾਕੀ ਸਾਰੇ ਸਾਈਕਲਿਸਟ ਨੂੰ ਦੱਸਿਆ ਕਿ ਫਿਟਨੈਸ ਬਹੁਤ ਜ਼ਰੂਰੀ ਹੈ ਫਿਟਨੈਸ ਦੇ ਨਾਲ ਇਮਿਊਨਿਟੀ ਵੀ ਬਣਦੀ ਹੈ ਥੋੜੀ ਸਿਹਤ ਵੀ ਚੰਗੀ ਰਹਿੰਦੀ ਹੈ ਤੇ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਸਾਈਕਲਿੰਗ ਰਨਿੰਗ ਸੈਰ ਜਿਮਿੰਗ ਵਾਟੇਵਰ ਜੜੀ ਥੋੜੀ ਚੀਜ਼ ਤੁਹਾਨੂੰ ਚੀਜ਼ ਸੂਟ ਕਰਦੀ ਹੈ ਤੁਸੀਂ ਆਪਣੇ ਹਿਸਾਬ ਨਾਲ ਕਰੋ ਤੇ ਇਹ ਮੈਸੇਜ ਅਸੀਂ ਮਿਲ ਕੇ ਫਿਟ ਕਲਬ ਦੇ ਨਾਲ ਅਸੀਂ ਦੇਣਾ ਚਾਹੁੰਦੇ ਆ ਪੂਰੇ ਲੁਧਿਆਣਾ ਨੂੰ ਤੇ ਪੂਰੇ ਰੀਜਨ ਦੇ ਵਿੱਚ ਪੂਰੇ ਇਲਾਕੇ ਦੇ ਵਿੱਚ ਅਸੀਂ ਇਹ ਮੈਸੇਜ ਸਪਰੈਡ ਕਰਨਾ ਚਾਹੁੰਦੇ ਆ ਕਿ ਜਿੱਕੇ ਕਿ ਕਿਦਾਂ ਆਪਾਂ ਮਿਲ ਕੇ ਜਿਹੜਾ ਹੈ ਕਿ ਇਸ ਬਿਮਾਰੀ ਜਿਹੜੀ ਕੈਂਸਰ ਦੀ ਬਿਮਾਰੀ ਹੈ ਉਹਨੂੰ ਹਰਾ ਸਕਦੇ ਆ ਤੇ ਅਵੇਅਰਨੈਸ ਜਿਹੜੀ ਹੈ ਕਿ ਉਹ ਸਬਤ ਇੰਪੋਰਟੈਂਟ ਹੈ ਤੇ ਇਹ মিডিਆ ਦੇ ਥ्रू ਅਸੀਂ ਇਹ ਮੈਸੇਜ ਸਾਰੇ ਇਲਾਕੇ ਨੂੰ ਦੇਣਾ ਚਾਹੁੰਦੇ ਆ